ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਤੁਹਾਡੇ ਸਾਹਮਣੇ ਇੱਕ ਵੀਡੀਓ ਚੱਲ ਰਹੀ ਹੈ। ਤੁਸੀਂ ਇਹ ਦੇਖ ਰਹੇ ਹੋ ਕਿ ਇਹ ਝੋਨਾ ਲਗਭਗ ਪੰਦਰਾਂ ਦਿਨ ਦਾ ਹੈ, ਬਲਕਿ ਇਹ ਉੱਨੀ ਕੁ ਜੂਨ ਦੇ ਨੇੜੇ ਲੱਗਣਾ ਸ਼ੁਰੂ ਹੋਇਆ ਸੀਗਾ ਤੇ ਤਿੰਨ ਜੁਲਾਈ ਨੂੰ ਵੀਡੀਓ ਰਿਕਾਰਡ ਕੀਤੀ, ਲਗਭਗ ਪੰਦਰਾਂ ਦਿਨ ਦਾ ਹੈ। ਖੇਤ ਦੇ ਵਿੱਚ ਜ਼ਿੰਕ ਦੀ ਘਾਟ ਆ ਚੁੱਕੀ ਹੈ। ਜ਼ਿੰਕ ਦੀ ਘਾਟ ਦੇ ਵਿੱਚ ਤੁਸੀਂ ਦੇਖਦੇ ਹੋ ਕੀ ਹੁੰਦਾ ਹੈ, ਪੱਤੇ ਜੰਗਾਲੇ ਹੋ ਜਾਂਦੇ ਹੈ, ਪੱਤਾ ਕੱਦ ਰੁਕ ਜਾਂਦਾ, ਬੂਟਾ ਛੋਟਾ ਰਹਿ ਜਾਂਦਾ, ਝੋਨਾ ਲਾ ਲਾਲੀ ਜੀ ਮਾਰਦਾ, ਝੋਨਾ ਝਾੜੀਨੁਮਾ ਹੋ ਜਾਂਦਾ, ਨਵੀਂ ਫੋਟ ਰੁਕ ਜਾਂਦੀ ਹੈ। ਪੱਤੇ ਜਿਵੇਂ ਸਾਹਮਣੇ ਪਾਟਿਆ ਪਿਆ ਪੱਤਾ, ਪੱਤੇ ਪਾਟ ਜਾਂਦੇ, ਪੱਤੇ ਖੜੇ ਹੋ ਜਾਂਦੇ ਹੈ। ਸਭ ਤੋਂ ਵੱਡੀ ਗੱਲ, ਜਿਹੜਾ ਪਿਛਲੇ ਦੋ ਤਿੰਨ ਦਿਨ ਤੋਂ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਮਾਨਸਾ, ਬਠਿੰਡਾ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਲਗਾਤਾਰ ਕਿਸਾਨ ਵੀਰਾਂ ਦੀ ਇਨਕੁਆਇਰੀ ਆ ਰਹੀ ਹੈ ਕਿ ਝੋਨਾ ਲਾਲ ਜਿਹਾ ਹੋ ਗਿਆ, ਝੋਨਾ ਖਰਾਬ ਜਿਹਾ ਹੋ ਗਿਆ। ਹੁਣ ਮੈਂ ਇੱਥੇ ਨਾਮ ਨਹੀਂ ਲਵਾਂਗਾ ਕਿ ਇਹੋ ਜਿਹੀਆਂ ਜ਼ਿੰਕ ਪਾਈਆਂ ਕਿ ਉਹਦੇ ਬਾਵਜੂਦ ਵੀ ਝੋਨਾ ਖਰਾਬ ਹੋ ਗਿਆ। ਤਾਂ ਦੋਸਤੋ, ਇਹ ਜ਼ਿੰਕ ਦੀ ਘਾਟ ਹੈ। ਫਿਰ ਕਿੰਨਾ ਹੈ, ਬੂਟਾ ਛੋਟਾ ਰਹਿ ਜਾਣਾ, ਝੋਨਾ ਲਾਲੀ ਮਾਰਨਾ, ਪੁਰਾਣੇ ਪੱਤਿਆਂ ਦੇ ਉੱਤੇ ਜੰਗਾਲ ਜੰਮ ਜਾਣਾ, ਪੱਤੇ ਪਾਟ ਜਾਣਾ, ਝਾੜੀਨੁਮਾ ਬੂਟਾ ਹੋ ਜਾਣਾ, ਫੁਟਾਰ ਘੱਟ ਜਾਣਾ, ਕੱਦ ਘੱਟ ਜਾਣਾ, ਇਹ ਸਾਰੇ ਲੱਛਣ ਜਿਹੜੇ ਹੈਗੇ ਜ਼ਿੰਕ ਦੀ ਘਾਟ ਦੇ। ਜ਼ਿੰਕ ਦੀ ਘਾਟ ਦੂਰ ਕਰਨ ਦੇ ਲਈ ਆਪਾਂ ਕੀ ਕਰਨਾ, ਉਹਦੇ 'ਤੇ ਗੱਲ ਕਰਾਂ। ਉਸ ਤੋਂ ਪਹਿਲਾਂ ਇੱਕ ਗੱਲ ਤੁਸੀਂ ਹੋਰ ਯਾਦ ਰੱਖਿਓ। ਮੈਂ ਨਾ ਅਕਸਰ ਇਹ ਸੋਚਦਾ ਹੁੰਦਾ ਸੀਗਾ ਕਿ ਯਾਰ ਜ਼ਿੰਕ ਬਾਜ਼ਾਰ 'ਚ ਨਾ ਕਈ ਤਰ੍ਹਾਂ ਦੀ ਜ਼ਿੰਕ ਆ ਰਹੀ ਹੈ, ਕੋਈ ਕੋਈ ਪਵਾ ਰਿਹਾ, ਕੋਈ ਕੋਈ ਪਵਾ ਰਿਹਾ, ਕੋਈ ਕੋਈ ਪਵਾ ਰਿਹਾ, ਪਰੰਤੂ ਫਿਰ ਵੀ ਕਿਸਾਨ ਸਾਥੀਆਂ ਦੇ ਖੇਤ ਦੇ ਵਿੱਚ ਜਿਸ ਤਰ੍ਹਾਂ ਘਾਟ ਦੇ ਲੱਛਣ ਹੋਣੇ, ਓਨੇ ਘਾਟ ਦੇ ਲੱਛਣ ਆ ਕਿਉਂ ਨਹੀਂ ਰਹੇ? ਤਾਂ ਅੱਜ ਇੱਕ ਆਹ ਲੇਖ ਮੇਰੇ ਸਾਹਮਣੇ ਆਇਆ ਵਿਵੇਕ ਸ਼ਰਮਾ ਜੀ ਦਾ, ਵਿੱਕੀ ਸਿੰਘ ਜੀ, ਜਨਪ੍ਰਿਆ ਕੌਰ ਭੂਮੀ ਵਿਗਿਆਨ ਵਿਭਾਗ ਦੇ ਨੇ, ਡਾਕਟਰ ਵਿਵੇਕ ਸ਼ਰਮਾ, ਡਾਕਟਰ ਵਿੱਕੀ ਸਿੰਘ ਅਤੇ ਡਾਕਟਰ ਜਨਪ੍ਰਿਆ ਕੌਰ ਭੂਮੀ ਵਿਗਿਆਨ ਵਿਭਾਗ ਤੋਂ। ਇਹਨਾਂ ਨੇ ਸਾਫ਼ ਤੇ ਸਪਸ਼ਟ ਲਿਖਿਆ ਹੈ ਕਿ ਪੰਜਾਬ ਦੇ ਵਿੱਚ ਜੇਕਰ ਅਸੀਂ ਪਿਛਾਂਹ ਨੂੰ ਜਾਂਦੇ ਹਾਂ ਤਾਂ ਦੋ ਹਜ਼ਾਰ ਛੇ ਦੇ ਵਿੱਚ ਤੇਤੀ ਪਰਸੈਂਟ, ਤੇਤੀ ਪੁਆਇੰਟ ਛੇ ਪ੍ਰਤੀਸ਼ਤ, ਲਗਭਗ ਤੇਤੀ ਪ੍ਰਤੀਸ਼ਤ ਜ਼ਮੀਨਾਂ ਦੇ ਵਿੱਚ ਜ਼ਿੰਕ ਦੀ ਘਾਟ ਸੀਗੀ। ਇਸ ਸਮੇਂ ਘਟ ਕੇ ਕੇਵਲ ਗਿਆਰਾਂ ਪੁਆਇੰਟ ਦੋ ਪ੍ਰਤੀਸ਼ਤ ਜ਼ਮੀਨਾਂ 'ਚ ਜ਼ਿੰਕ ਦੀ ਘਾਟ ਰਹਿ ਗਈ ਹੈ। ਦੋ ਹਜ਼ਾਰ ਵੀਹ ਦਾ ਡਾਟਾ ਹੈ। ਮੈਂ ਕਿ ਦੋ ਹਜ਼ਾਰ ਛੇ ਦੇ ਵਿੱਚ ਲਗਭਗ ਤੇਤੀ ਪਰਸੈਂਟ ਜ਼ਮੀਨਾਂ 'ਚ ਜ਼ਿੰਕ ਦੀ ਘਾਟ ਸੀ, ਦੋ ਹਜ਼ਾਰ ਵੀਹ ਤੱਕ ਆਉਂਦੀ ਆਉਂਦੀ ਲਗਭਗ ਗਿਆਰਾਂ ਪਰਸੈਂਟ 'ਚ ਘਾਟ ਰਹਿ ਗਈ। ਕਿਉਂ? ਕਿਉਂਕਿ ਸਾਡੇ ਕਿਸਾਨਾਂ ਨੇ ਲਗਾਤਾਰ ਇੱਕੀ ਪਰਸੈਂਟ ਵਾਲੀ ਜਾਂ ਤੇਤੀ ਪਰਸੈਂਟ ਵਾਲੀ ਜ਼ਿੰਕ ਖੇਤ 'ਚ ਪਾਈ। ਸਾਡੇ ਬਜ਼ੁਰਗ ਬਹੁਤ ਸਿਆਣੇ ਸੀਗੇ, ਜਦੋਂ ਉਹਨਾਂ ਕਿਹਾ ਜ਼ਿੰਕ ਦੀ ਘਾਟ ਹੈ, ਉਹਨਾਂ ਲਿਆ ਕੇ ਪੰਦਰਾਂ ਪੰਦਰਾਂ ਕਿਲੋ, ਵੀਹ ਵੀਹ ਕਿਲੋ ਜ਼ਿੰਕ ਹਰ ਸਾਲ ਖੇਤ ਸੁੱਟਦੇ। ਅੱਜ ਵਰਗੇ ਨਹੀਂ ਸੀਗੇ, ਆਹ ਆ ਗਈ ਆ, ਨਵੀਂ ਆ ਗਈ ਹੈ, ਆਹ ਫਲਾਨੀ ਆ ਗਈ ਹੈ, ਆਹ ਉਹ ਆ ਗਈ ਹੈ, ਆਹ ਆਹ ਆ ਗਈ ਹੈ, ਯੂਨੀਵਰਸਿਟੀ ਨੂੰ ਪਤਾ ਨਹੀਂ ਹੈਗਾ, ਫਲਾਨੇ ਨੂੰ ਜ਼ਿਆਦਾ ਪਤਾ ਹੈਗਾ, ਯੂਨੀਵਰਸਿਟੀ ਪਿਛਾਂਹ ਬੈਠੀ ਹੈ। ਇਹੋ ਜਿਹੀਆਂ ਗੱਲਾਂ ਸਾਡੇ ਬਜ਼ੁਰਗ ਨਹੀਂ ਜਾਣਦੇ ਸੀਗੇ। ਲੇਕਿਨ ਜਦੋਂ ਅੱਜ ਦਾ ਕਿਸਾਨ ਦੁਬਾਰਾ ਫੇਰ ਉਹਨਾਂ ਚੀਜ਼ਾਂ ਨੂੰ ਛੱਡ ਗਿਆ, ਉਹ ਆ ਗਿਆ ਕਿ ਨਹੀਂ ਜੀ, ਯੂਨੀਵਰਸਿਟੀ ਤੇ ਇੱਕੀ ਨਹੀਂ, ਤੇਤੀ ਨਹੀਂ, ਮੈਂ ਤਾਂ ਫਲਾਨੀ ਪਾਊਂਗਾ, ਤਾਂ ਉਸ ਸਮੇਂ ਇਹੋ ਜਿਹੇ ਹਾਲਾਤ ਬਣਨੇ ਸ਼ੁਰੂ ਹੋ ਗਏ। ਤਾਂ ਮੈਂ ਕਹਿਣਾ ਚਾਹਾਂਗਾ ਕਿ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਜ਼ੁਰਗਾਂ ਨੇ ਲਗਾਤਾਰ ਖੇਤ ਦੇ ਵਿੱਚ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਜਾਂ ਦੀ ਮਾਤਰਾ ਪਾਈ, ਲਗਾਤਾਰ ਪਾਈ, ਉਹਦੇ ਕਰਕੇ ਸਾਡੀਆਂ ਮਿੱਟੀਆਂ ਦੇ ਵਿੱਚ ਜ਼ਿੰਕ ਦੀ ਜਿਹੜੀ ਘਾਟ ਹੈ ਉਹ ਘਟ ਗਈ ਅਤੇ ਹਜੇ ਵੀ ਲਗਭਗ ਗਿਆਰਾਂ ਪਰਸੈਂਟ ਜ਼ਮੀਨਾਂ 'ਚ ਜ਼ਿੰਕ ਦੀ ਘਾਟ ਹੈ। ਤਾਂ ਹੁਣ ਆਹ ਜਿਹੜੀ ਘਾਟ ਇੱਕਦਮ ਆਈ ਹੈ, ਤੁਸੀਂ ਦੇਖੋ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਖਾ ਹੋਈ ਘੱਟ ਹੈ। ਜਦੋਂ ਵੀ ਤਾ ਲੱਗਦਾ, ਪਾਣੀ ਖੇਤ 'ਚ ਖੜ੍ਹਾ ਰਹਿੰਦਾ ਹੈਗਾ, ਉਸ ਸਮੇਂ ਜ਼ਿੰਕ ਦੀ ਘਾਟ ਆਉਂਦੀ ਹੈ। ਕਈ ਕਿਸਾਨਾਂ ਦੇ ਇਹੋ ਜਿਹੇ ਫੋਨ ਆਏ ਨੇ ਕਿ ਜ਼ਿੰਕ ਦੀ ਘਾਟ ਆ ਗਈ ਯਾਰ, ਮੇਰੇ ਖੇਤ 'ਚ ਨਾ ਮੀਂਹ ਪੈ ਗਿਆ ਸੀ। ਇਹ ਹੁਣ ਦੂਜੀ ਇੱਕ ਗੱਲ ਹੋ ਗਈ, ਇੱਕ ਮੈਂ ਘੱਟ ਦੀ ਗੱਲ ਕਰਦਾ ਪਿਆ, ਇੱਕ ਵੱਧ ਦੀ ਗੱਲ ਹੋ ਗਈ। ਮੀਂਹ ਪੈ ਗਿਆ ਸੀ, ਪਾਣੀ ਪੰਜ ਛੇ ਦਿਨ ਭਰਾ ਰਿਹਾ ਅਤੇ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਖੇਤ 'ਚ ਜਿਹੜਾ ਹੈਗਾ ਮੇਰੇ ਪੱਤੇ ਜੰਗਾਲੇ ਜਿਹੇ ਹੋ ਗਏ। ਤਾਂ ਜਦੋਂ ਵੀ ਤੁਹਾਡੇ ਖੇਤ 'ਚ ਪਾਣੀ ਭਰਿਆ ਰਵੇ, ਤਾ ਲੱਗਿਆ ਹੋਵੇ ਅਤੇ ਉਸ ਤੋਂ ਬਾਅਦ 'ਚ ਜਿਹੜੀ ਖੇਤ ਦੇ ਵਿੱਚ ਜ਼ਿੰਕ ਪਈ ਹੁੰਦੀ, ਉਹ ਵੀ ਬੂਟਾ ਖਾ ਨਹੀਂ ਪਾਉਂਦਾ, ਜ਼ਿੰਕ ਦੀ ਘਾਟ ਆ ਜਾਂਦੀ ਹੈ। ਤਾਂ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਪੰਦਰਾਂ ਦਿਨ ਤੋਂ ਬਾਅਦ 'ਚ ਝੋਨੇ ਨੂੰ ਹਵਾ ਲਵਾ ਲਵਾ ਕੇ ਪਾਣੀ ਲਾਓ। ਆਪਾਂ ਏ ਡਬਲਯੂ ਡੀ ਪਾਈਪ 'ਤੇ ਗੱਲ ਕਰਾਂਗੇ ਤਾਂ ਉਹਦਾ ਸਭ ਤੋਂ ਵੱਡਾ ਰੋਲ ਹੈ। ਜਦੋਂ ਹਵਾ ਲਵਾ ਕੇ ਪਾਣੀ ਲੱਗਦਾ ਤਾਂ ਉਸ ਸਮੇਂ ਜ਼ਿੰਕ ਦੀ ਘਾਟ ਘੱਟ ਆਉਂਦੀ ਹੈ। ਜੇਕਰ ਤੁਹਾਡੇ ਖੇਤ ਜ਼ਿੰਕ ਪਾਉਣ ਦੇ ਬਾਵਜੂਦ ਜ਼ਿੰਕ ਦੀ ਘਾਟ ਆ ਗਈ ਹੈ, ਪੱਤੇ ਲਾਲ ਹੋ ਗਏ ਹੈ, ਪੱਤੇ ਜੰਗਾਲੇ ਹੋ ਗਏ ਹੈ, ਪੱਤੇ ਪਾਟਣੇ ਸ਼ੁਰੂ ਹੋ ਗਏ ਹੈ, ਤਾਂ ਉਸ ਸਥਿਤੀ ਦੇ ਵਿੱਚ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਜੋ ਕਹਿਣਾ ਹੈ ਉਹ ਇਹ ਕਹਿੰਦੇ ਹੈ ਕਿ ਜ਼ਿੰਕ ਪਾਉਣ ਦੇ ਬਾਵਜੂਦ ਜੇਕਰ ਖੇਤ ਵਿੱਚ ਜ਼ਿੰਕ ਦੀ ਘਾਟ ਆ ਜਾਂਦੀ ਹੈ ਤਾਂ ਉਸ ਸਥਿਤੀ ਦੇ ਵਿੱਚ ਅਸੀਂ ਇੱਕੀ ਪਰਸੈਂਟ ਵਾਲੀ ਦਸ ਕਿਲੋ ਜਾਂ ਸਾਢੇ ਛੇ ਕਿਲੋ ਤੇਤੀ ਪਰਸੈਂਟ ਵਾਲੀ ਜ਼ਿੰਕ ਅਸੀਂ ਛਿੱਟੇ ਦੇ ਨਾਲ ਖੇਤ ਦੇ ਵਿੱਚ ਪਾ ਦਈਏ। ਤੁਸੀਂ ਤੁਰੰਤ ਪ੍ਰਭਾਵ ਦੇ ਨਾਲ ਜ਼ਿੰਕ ਦੀ ਘਾਟ ਦੂਰ ਕਰਨੀ ਹੈ ਤਾਂ ਉਹਦੇ ਲਈ ਫਿਰ ਤੁਹਾਡੇ ਕੋਲ ਹੈ ਕਿ ਇੱਕ ਤਾਂ ਪਾਣੀ ਥੋੜ੍ਹਾ ਹਵਾ ਲਵਾ ਕੇ ਲਾਓ। ਦੂਸਰੀ ਗੱਲ ਜਿਹੜੀ ਹੈ ਕਿ ਆਪਾਂ ਇੱਕ ਕਿਲੋ ਇੱਕੀ ਪਰਸੈਂਟ ਵਾਲੀ ਜਾਂ ਸਾਢੇ ਸੱਤ ਸੌ ਗ੍ਰਾਮ ਤੇਤੀ ਪਰਸੈਂਟ ਵਾਲੀ ਜ਼ਿੰਕ ਆਪਾਂ ਲੈ ਲੈਣੀ ਹੈ। ਇਹਦੇ ਨਾਲ ਅੱਧਾ ਕਿਲੋ ਕਲੀ, ਕਲੀ ਮੈਂ ਕਿ ਚੂਨਾ ਮਤਲਬ ਕਿ ਲਾਈਮ, ਇੱਕ ਰਾਤ ਪਹਿਲਾਂ ਆਪਾਂ ਉਹਨੂੰ ਜਿਹੜਾ ਹੈਗਾ ਘੜੇ 'ਚ ਭਿਉਂ ਦੇਣਾ। ਜਿਹੜੀ ਕਲੀ ਪਾਣੀ ਪਾਏ ਤੋਂ ਬਾਅਦ ਉਬਲਦੀ ਹੈ, ਜਿਹੜੀ ਆਪਾਂ ਦੀਵਾਰ ਦੇ ਉੱਤੇ ਕਰਦੇ ਹੁੰਦੇ ਹਾਂ। ਅੱਜ ਇੱਕ ਹਰਿਆਣਵੀ ਵੀਰ ਪੁੱਛ ਰਿਹਾ ਸੀ ਕਿ ਕਲੀ ਕੀ ਹੁੰਦੀ ਹੈ, ਤਾਂ ਚੂਨਾ ਹੁੰਦਾ, ਲਾਈਮ ਹੁੰਦਾ ਹੈ। ਲਾਈਮ ਜੋ ਆਪ ਦੀਵਾਰੋਂ 'ਤੇ ਕਰਤੇ ਹੋ ਵਹੀ ਕਲੀ ਹੈ।
ਅੱਧਾ ਕਿਲੋ ਲੈ ਕੇ ਘੜੇ 'ਚ ਪਾ ਕੇ, ਪਾਣੀ ਪਾ ਕੇ ਰਾਤ ਨੂੰ ਰੱਖ ਦੇਣਾ, ਤੜਕੇ ਉਹਦਾ ਨਿਤਰਿਆ ਪਾਣੀ ਅਤੇ ਇੱਧਰਲੇ ਪਾਸੇ ਜਿਹੜੀ ਕਿਲੋ ਜ਼ਿੰਕ ਇੱਕੀ ਪਰਸੈਂਟ ਵਾਲੀ ਜਾਂ ਸਾਢੇ ਸੱਤ ਸੌ ਗ੍ਰਾਮ ਤੇਤੀ ਪਰਸੈਂਟ ਵਾਲੀ ਜ਼ਿੰਕ ਲੈ ਕੇ ਇਹਦਾ ਸਪਰੇਅ ਆਪਾਂ ਸੌ ਲੀਟਰ ਪਾਣੀ ਇੱਕ ਕਿੱਲੇ 'ਤੇ ਲਾ ਦੇਣਾ। ਕਈ ਵੀਰੇ ਪੁੱਛਦੇ ਆ ਕਿ ਮੈਂ ਲੋਹਾ ਵਿੱਚ ਪਾ ਲਾਂ। ਭਰਾਓ, ਖੇਤਾਂ ਦੇ ਵਿੱਚ jangalepatte ਵਾਂਗ ਜ਼ਿੰਕ ਦੀ ਘਾਟ ਹੈ, ਲੋਹੇ ਦੀ ਘਾਟ ਨਹੀਂ ਹੈਗੀ। ਪਾਣੀ ਜ਼ਿਆਦਾ ਹੋਣ ਕਰਕੇ ਲੋਹੇ ਦੀ ਘਾਟ ਨਹੀਂ ਹੈਗੀ, ਇਸ ਕਰਕੇ ਲੋਹਾ ਨਾ ਪਾਓ। ਲੋਹਾ ਜੇ ਕਰਨਾ ਇਕੱਲਾ ਕਰੋ, ਕਲੀ ਵਾਲੇ ਦੇ ਵਿੱਚ ਲੋਹਾ ਨਾ ਪਾਓ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਜਿਹੜੇ ਲਾਲ ਪੱਤੇ ਹੋ ਰਹੇ ਆ ਉਹਨਾਂ ਨੂੰ ਤੁਸੀਂ ਠੀਕ ਕਰੋਗੇ। ਵੱਡੀ ਗੱਲ, ਹੁਣ ਤੱਕ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਪੰਦਰਾਂ ਦਿਨ ਦੇ ਵਿੱਚ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਆ ਜਾਂਦੀ ਹੈ, ਤਾਂ ਕਈ ਸਾਰੇ ਕਿਸਾਨ ਵੀ ਉਸ ਸਮੇਂ ਸਵਾਲ ਉਠਾ ਰਹੇ ਸੀ, ਨਹੀਂ ਜੀ ਇਹ ਪੰਦਰਾਂ ਦਿਨ ਬਾਅਦ ਜ਼ਿੰਕ ਪਾਉਣੀ ਚਾਹੀਦੀ ਹੈ, ਪੰਦਰਾਂ ਦਿਨ ਤੱਕ ਜ਼ਿੰਕ ਨਾ ਪਾਓ। ਤਾਂ ਤੁਹਾਡੇ ਸਾਹਮਣੇ ਹੈ, ਪੰਦਰਵੇਂ ਦਿਨ 'ਤੇ ਇਸ ਸਮੇਂ ਵੱਡੇ ਏਰੀਆ ਦੇ ਵਿੱਚ ਜ਼ਿੰਕ ਦੀ ਘਾਟ ਆ ਗਈ ਹੈ। ਤਾਂ ਜੇਕਰ ਤੁਸੀਂ ਸਹੀ ਟਾਈਮ 'ਤੇ ਜ਼ਿੰਕ ਨਹੀਂ ਦੇਵੋਗੇ ਤਾਂ ਜ਼ਿੰਕ ਦੀ ਘਾਟ ਆਏਗੀ ਹੀ ਆਏਗੀ, ਇਸ ਚੀਜ਼ ਦਾ ਧਿਆਨ ਰੱਖੋ। ਜ਼ਿੰਕ ਦੀ ਘਾਟ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਰਮਿਆਨ ਦੂਜੇ ਤੋਂ ਲੈ ਕੇ ਚੌਥੇ ਹਫ਼ਤੇ ਦੇ ਦਰਮਿਆਨ ਬੂਟਿਆਂ ਦੇ ਵਿੱਚ ਜ਼ਿੰਕ ਦੀ ਘਾਟ ਦੇ ਲੱਛਣ ਦਿਖਾਈ ਦਿੰਦੇ ਹਨ, ਜਿਹਦੇ ਕਰਕੇ ਬੂਟੇ ਜੰਗਾਲੇ ਹੋ ਜਾਂਦੇ ਆ, ਭੂਰੇ ਹੋ ਜਾਂਦੇ ਆ, ਵਿਚਕਾਰਲੀ ਨਾੜੀ ਦਾ ਰੰਗ ਬਦਲ ਜਾਂਦਾ ਅਤੇ ਮੁੜ ਕੇ ਪੂਰੇ ਬੂਟਾ ਜਾੜ ਘੱਟ ਮਾਰਦਾ, ਬੂਟਾ ਛੋਟਾ ਰਹਿ ਜਾਂਦਾ ਤਾਂ ਅਖੀਰ 'ਤੇ ਸੁੱਕ ਜਾਂਦਾ ਹੈ। ਤਾਂ ਇਹ ਧਿਆਨ ਰੱਖਣਾ। ਮਿਹਰਬਾਨੀ ਦੋਸਤੋ।